ਬਸ ਉਹ ਫਿਰ ਚਸਕਾ ਜਿਹਾ ਪੈ ਗਿਆ ਜੀ, ਬੰਦਾ ਫਿਰ ਹੌਲੀ ਹੌਲੀ ਤੁਸੀਂ ਹੋਰ ਜ਼ਿਆਦਾ ਫਿਰ ਸੀਰੀਅਸ ਹੋ ਜਾਂਦੇ ਆਪਣੇ ਕੰਮ ਲਈ।
ਅੱਜ ਕੱਲ੍ਹ ਤਾਂ ਭਾਜੀ ਬਹੁਤ ਯੂਥ ਕੋਲ ਕੰਟੈਂਟ ਹੈ ਸੋਸ਼ਲ ਮੀਡੀਆ 'ਤੇ ਸੁਣਨ ਨੂੰ, ਇੰਸਪਾਇਰ ਹੋਣ ਨੂੰ।
ਜੀ ਜੀ
ਚੰਗਾ ਰਾਹ ਹੋਵੇ, ਮਾੜਾ ਰਾਹ ਹੋਵੇ, ਲੋਕ ਆਪ ਚੁਣਦੇ ਨੇ ਅੱਜ ਕਿ ਅਸੀਂ ਕਿੱਦਾਂ ਦਾ ਕੰਟੈਂਟ ਕੰਜ਼ਿਊਮ ਕਰਨਾ।
ਜੀ ਸਰ ਜੀ
ਤੁਸੀਂ ਉਹਨਾਂ ਟਾਈਮਾਂ 'ਚ ਕਿਹਦੇ ਕੋਲ ਮੋਟੀਵੇਸ਼ਨ ਲਿੱਤੀ ਹੈ, ਕਿਹਦੇ ਕੋਲ ਇੰਸਪਾਇਰ ਹੋਏ ਹੋ ਕਿ ਮੈਂ ਜ਼ਿੰਦਗੀ 'ਚ ਕੁਛ ਕਰਨਾ ਹੈ?
ਜੀ। ਇਹ ਜਿਹੜੇ ਸਪੋਰਟਸ ਵੇਲੇ ਤੋਂ ਜਿਹੜੇ ਪਲੇਅਰ ਸਾਤੋਂ ਸੀਨੀਅਰ ਹੁੰਦੇ ਸੀਗੇ ਨਾ ਫੁੱਟਬਾਲ ਦੇ, ਕਹਿਣਾ ਯਾਰ ਵੀ ਕਦੇ ਕਦੇ ਜ਼ਿੰਦਗੀ 'ਚ ਇੱਦਾਂ ਦਾ ਹੀ ਬਣ ਜਾਈਏ, ਕਿ ਏਸ਼ੀਆ ਲੈਵਲ ਦੇ ਪਲੇਅਰ ਸਾਡੇ ਪਿੰਡਾਂ 'ਚ ਹੋਏ ਸਰ, ਹੈ ਨਾ।
ਹੂੰ
ਅਤੇ ਉਹ ਖੈੜ ਅੱਛਰ ਵਾਲਾ ਪਿੰਡ ਜਿੱਥੇ ਗੁਰੂ ਕੀ ਰਸੋਈ ਬਣੇ ਨਾ, ਉਸੇ ਪਿੰਡ ਦੇ ਮਾਲਪੁਰ ਦੇ ਇਲਾਕੇ ਸਾਰਾ ਸਰਕਲ ਬਹੁਤ ਏਸ਼ੀਆ ਲੈਵਲ ਦੇ ਖਿਡਾਰੀ ਪੈਦਾ ਹੋਏ ਜੀ ਫੁੱਟਬਾਲ ਦੇ, ਹੈ ਨਾ।
ਜੀ ਜੀ।
ਅਤੇ ਉਦੋਂ ਹੁੰਦਾ ਵੀ ਯਾਰ ਅਸੀਂ ਮਾੜਾ ਮੋਟਾ ਵਧੀਆ ਖੇਡਣ ਲੱਗੇ ਹਾਂ। ਫਿਰ ਇੱਧਰਲੇ ਪਾਸੇ ਆ ਗਿਆ, ਫਿਰ ਸਾਹਮਣੇ ਸੀਨੀਅਰ ਸੀਗੇ ਜੀ ਬਾਬੂ ਸਿੰਘ ਮਾਨ ਸਾਹਿਬ, ਹਰਦੇਵ ਦੇਵ ਤਰੀਕਿਆਂ ਵਾਲੇ, ਗੁਰਦੇਵ ਸਿੰਘ ਮਾਨ ਹੁਣੀ, ਸਾਜਨ ਰਾਏਕੋਟੀ ਸਾਹਿਬ, ਇੰਦਰਜੀਤ ਹਸਨਪੁਰੀ ਸਾਹਿਬ। ਉਹ ਉਸ ਵੇਲੇ ਜਿਹੜੇ ਗੀਤਕਾਰ ਸੀ ਜਾਂ ਸ਼ਾਇਰੀ, ਫਿਰ ਕਿਤਾਬਾਂ ਓਬਵੀਅਸਲੀ ਪੜ੍ਹੀਆਂ, ਬਟਾਲਵੀ ਸਾਹਿਬ ਨੂੰ, ਗੁਰਜੀਤ ਪਾਤਰ ਸਾਹਿਬ ਨੂੰ, ਡਾਕਟਰ ਜਗਤਾਰ ਸਾਹਿਬ ਦਾ ਮੈਂ ਸਟੂਡੈਂਟ ਰਿਹਾ ਗੌਰਮੈਂਟ ਕਾਲਜ ਨਾ, ਪੜ੍ਹਿਆ ਉਹਨਾਂ ਕੋਲ BA 'ਚ।
ਜੀ।
ਅਤੇ ਉਸ ਇਹ ਸਾਰੇ।